Green stamp paper ਯਾਨੀ ਕਿ ਹਰਾ ਅਸ਼ਟਾਮ ਲਾਂਚ ਕਰਨ ਵਾਲਾ ਪੰਜਾਬ ਬਣਿਆ ਦੇਸ਼ ਦਾ ਸਭ ਤੋਂ ਪਹਿਲਾ ਸੂਬਾ। ਸੋ ਆਓ ਜਾਣਦੇ ਹਾਂ green stamp paper ਕੀ ਹੈ ਤੇ ਕਿਸ ਤਰ੍ਹਾਂ ਕੰਮ ਕਰਦਾ ਹੈ। ਮੰਨ ਲਓ ਤੁਸੀਂ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲਾਉਣਾ ਚਾਹੁੰਦੇ ਆ, ਸੋ ਉਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ C L U ਯਾਨੀ ਕਿ ਚੇਂਜ ਆਫ ਲੈਂਡ ਯੂਜ਼ ਲੈਣਾ ਪਊਗਾ। ਚੇਂਜ ਆਫ ਲੈਂਡ ਯੂਜ਼ ਮਤਲਬ ਕਿ ਪਹਿਲਾਂ ਤੁਸੀਂ ਜ਼ਮੀਨ ਦੇ ਉੱਤੇ ਖੇਤੀਬਾੜੀ ਕਰਦੇ ਸੀ ਤੇ ਹੁਣ ਤੁਸੀਂ ਉੱਥੇ ਫੈਕਟਰੀ ਲਾਉਣਾ ਚਾਹੁੰਦੇ ਆ, ਯਾਨੀ ਕਿ ਲੈਂਡ ਦਾ, ਜ਼ਮੀਨ ਦਾ ਯੂਜ਼ ਜਿਹੜਾ ਆ ਉਹ ਚੇਂਜ ਹੋਣ ਜਾ ਰਿਹਾ ਆ, ਜਿਹਦੇ ਲਈ ਤੁਸੀਂ ਇਨਵੈਸਟ ਪੰਜਾਬ ਪੋਰਟਲ ਦੇ ਉੱਤੇ ਅਪਲਾਈ ਕਰ ਸਕਦੇ ਆ ਆਨਲਾਈਨ ਜਾਂ ਫਿਰ ਪਰਸਨਲੀ ਵੀ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਵਿਜ਼ਿਟ ਕਰਕੇ ਅਪਲਾਈ ਕਰ ਸਕਦੇ ਆ, ਜਿਸ ਉਪਰੰਤ ਦਫ਼ਤਰ ਦੀ ਟੀਮ ਜਿਹੜੀ ਹੈ ਤੁਹਾਡੀ ਜ਼ਮੀਨ ਦਾ ਪ੍ਰੋਪਰ ਵੇਰਵਾ ਕਰੇਗੀ, ਮੁਆਇਨਾ ਕਰੇਗੀ ਤੇ ਦਸ ਦਿਨ ਦੇ ਵਿੱਚ ਵਿੱਚ ਤੁਹਾਨੂੰ ਰਿਵਰਟ ਬੈਕ ਕਰੇਗੀ ਤੇ ਨਾਲ ਹੀ ਤੁਹਾਨੂੰ green stamp paper ਪਰਚੇਸ ਕਰਨ ਲਈ ਕਿਹਾ ਜਾਏਗਾ। ਹੁਣ ਇਹ green stamp paper ordinary stamp paper ਨਾਲੋਂ ਥੋੜਾ ਮਹਿੰਗਾ ਹੋਏਗਾ, ਕਿਉਂਕਿ ਇਹਦੇ ਵਿੱਚ ਆਲਰੇਡੀ ਕੁਝ ਡਿਪਾਰਟਮੈਂਟਸ ਦੀਆਂ ਐਨਓਸੀਜ਼ ਦੀਆਂ ਫੀਸਾਂ ਇਨਕਲੂਡ ਹੋਣਗੀਆਂ, ਜਿਵੇਂ ਕਿ Forest Department, Fire, Punjab Pollution Control Board ਤੇ Department of Labour and Factories। ਸੋ ਉਸ ਤੋਂ ਬਾਅਦ ਜਦੋਂ ਤੁਹਾਨੂੰ ਸਾਰੀਆਂ ਐਨਓਸੀਜ਼ ਰਿਸੀਵ ਹੋ ਜਾਂਦੀਆਂ ਨੇ ਇਹਨਾਂ ਸਾਰੀਆਂ ਡਿਪਾਰਟਮੈਂਟਸ ਤੋਂ, ਔਰ ਤੁਹਾਨੂੰ ਬਾਰ-ਬਾਰ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜਾ ਕੇ ਇਹਦੇ ਲਈ ਐਨਓਸੀਜ਼ ਨਹੀਂ ਲੈਣੀਆਂ ਪੈਣਗੀਆਂ, ਤੁਹਾਨੂੰ ਇੱਕੋ ਹੀ ਪੋਰਟਲ ਦੇ ਉੱਤੇ ਸਾਰੀਆਂ ਐਨਓਸੀਜ਼ ਜਿਹੜੀਆਂ ਨੇ ਇਸ ਸਟੈਂਪ ਪੇਪਰ ਦੇ ਕਰਕੇ ਮਿਲ ਜਾਣਗੀਆਂ, ਜਿਸ ਉਪਰੰਤ ਤੁਸੀਂ ਉਸ ਅਸ਼ਟਾਮ ਪੇਪਰ ਨੂੰ ਲੈ ਕੇ ਰਜਿਸਟਰੀ ਕਰਵਾ ਸਕਦੇ ਹਾਂ ਤਹਿਸੀਲਦਾਰ ਆਫਿਸ ਜਾ ਕੇ, ਤੇ ਰਜਿਸਟਰੀ ਕਰਾਉਣ ਉਪਰੰਤ ਤੁਸੀਂ ਆਪਣਾ ਕੰਮ ਜਿਹੜਾ ਆ, ਆਪਣੀ ਇੰਡਸਟਰੀ ਸਟਾਰਟ ਕਰ ਸਕਦੇ ਆ, ਯਾਨੀ ਕਿ ਉੱਥੇ ਕੰਸਟਰਕਸ਼ਨ ਜਿਹੜੀ ਹੈ ਸਟਾਰਟ ਕਰ ਸਕਦੇ ਆ।